ਬਿਲਕੁਲ ਬਿਲਕੁਲ ਸੋ
ਠੀਕ ਹੈ ਕਿ ਨਹੀਂ? ਸੋ ਉਹ ਜਦੋਂ ਸਾਡੀ ਕੋਈ ਫਿਲਮ ਕਾਸਟ ਵੀ ਹੁੰਦੀ ਆ ਕਿਸੇ ਡਾਇਰੈਕਟਰ ਕੋਲ, ਪ੍ਰੋਡਿਊਸਰ ਕੋਲ, ਇੱਕ ਦੂਜੇ ਨੂੰ ਕਹਿੰਦੇ, ਭਾਜੀ ਆਹ ਰੋਲ 'ਚ ਜੇ ਭੱਲਾ ਸਾਹਿਬ ਆ ਜਾਣ, ਜੇ ਭਾਜੀ ਆ ਤੁਸੀਂ ਬਿੰਨੂ ਨੂੰ ਲੈ ਜਾਓ। ਹੁਣ ਮੈਂ ਇੱਕ ਐਗਜ਼ਾਮਪਲ ਦਊਂਗਾ। ਸਾਡੀ ਇੱਕ ਫਿ- ਅਸੀਂ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ, ਮੈਂ ਤੇ ਬਿੰਨੂ, ਅਹ, ਗਿੱਪੀ ਜੀ ਦੀ ਉਹ ਲੱਕੀ ਦੀ ਅਨਲੱਕੀ ਸਟੋਰੀ।
ਜਾਂ ਲੱਕੀ ਦੀਆਂ ਲੱਕੀ ਸਟੋਰੀ, ਹਾਂਜੀ।
ਹਾਂਜੀ ਹਾਂਜੀ।
ਇਹਦੀ ਮੈਂ ਕੁਰਬਾਨੀ ਦੀ ਗੱਲ ਦੱਸਦਾ ਵੀ ਅ, ਉਹ ਫਿਲਮ ਦੇ ਵਿੱਚ ਅਸੀਂ ਵੈਨਿਟੀ 'ਚ ਬੈਠੇ ਸੀਗੇ, ਮੈਂ ਤੇ ਬਿੰਨੂ, ਤੇ ਸਾਡੇ ਕੋਲ ਇੱਕ ਪ੍ਰੋਡਿਊਸਰ ਆਇਆ ਵੀ ਇੱਕ ਫਿਲਮ ਕਰਨੀ ਆ।
ਹਾਂਜੀ,
ਅ, ਉਹ ਫਿਲਮ ਦਾ ਨਾਂ ਸੀ ਨੋਟੀ ਜੱਟ, ਵੀ ਭੱਲਾ ਜੀ ਤੁਹਾਨੂੰ ਲੈਣਾ ਤੇ ਤੁਹਾਡਾ ਇੰਨਾ ਬਜਟ ਆ, ਤੁਹਾਡਾ ਇੰਨਾ, ਤੁਹਾਡਾ ਇੰਨਾ, ਸਾਡਾ ਇੱਕ ਹੀਰੋ ਘਟਦਾ, ਹੀਰੋ ਕਿਹੜਾ ਲਈਏ?
ਨੋਟੀ ਜੱਟ।
ਮੈਂ ਕਿਹਾ ਤੁਸੀਂ ਹੀਰੋ ਤੀਜਾ ਕਰਨਾ ਕੀ ਆ? ਉਸ ਵੇਲੇ ਸਾਡੀ ਕੈਰੀ ਔਨ ਹਿੱਟ ਹੋਈ, ਸਾਡੇ ਕੋਲ ਦਸ ਬਾਰਾਂ ਫਿਲਮਾਂ ਮ- ਮਹੀਨੇ ਅੱਧੀਆਂ ਸਾਲ ਦੀਆਂ ਹੁੰਦੀਆਂ ਸੀ।
ਹੈਗੀਆਂ ਸੀ।
ਮੈਂ ਕਿਹਾ ਬਿੰਨੂ ਨਾਲ ਬੈਠਾ, ਤੁਸੀਂ ਬਿੰਨੂ ਨੂੰ ਕਿਉਂ ਨਹੀਂ ਲੈਂਦੇ? ਤੁਹਾਡਾ ਹੀਰੋ ਦਾ ਪਰਪਸ ਵੀ, ਤੁਹਾਡਾ ਕਾਮੇਡੀਅਨ ਦਾ ਪਰਪਸ ਵੀ ਸੋਲਵ ਕਰੂ। ਮੈਂ ਵੀ ਮੈਂ ਬਿੰਨੂ ਨੂੰ ਕ- ਨਾਲ ਦੀ ਵੈਨਿਟੀ 'ਚ ਸੀ, ਮੈਂ ਕਿਹਾ ਬਿੰਨੂ ਤੁਹਾਡੇ ਕੋਲ ਬੰਦੇ ਆ ਰਹੇ ਆ, ਡਿਸਕਸ ਕਰ ਲਿਓ। ਉਹ ਅੱਗੋਂ ਫਿਰ ਬਿੰਨੂ ਨੇ ਆਪਣਾ ਰੇਟ ਦੱਸਿਆ ਉਹਨਾਂ ਨੂੰ। ਉੱਥੋਂ ਫਿਰ ਜਦੋਂ ਰੇਟ ਦੱਸਿਆ ਤੇ ਫਿਰ ਉਹ ਕਹਿੰਦੇ ਭਾਜੀ ਹੁਣ ਤਾਂ ਰੇਟ ਸਾਡਾ ਬਹੁਤ ਵੱਧ ਗਿਆ, ਫਿਰ ਆਪਾਂ ਨੂੰ ਇੱਕ ਬੰਦਾ ਛੱਡਣਾ ਪੈਣਾ। ਤੇ ਬਿੰਨੂ ਕਹਿੰਦਾ ਭਾਜੀ ਭੱਲਾ ਭਾਈ ਛੱਡ ਦੋ।
ਆਈ ਥਾਟ ਕਿ ਇਹ ਸੀਰੀਅਸ ਜਾ।
ਸੋ ਭਾਜੀ ਐਡਾ ਭਾਜੀ ਮੈਂ ਦਿਲੋਂ ਫਿਲਮ 'ਚ ਨਹੀਂ ਹੈਗਾ, ਉਹ ਹਾਲੇ ਮੁੜ ਕੇ ਮੇਰੇ ਕੋਲ ਆਏ ਹੀ ਨਹੀਂ ਹੈਗੇ।
ਆਏ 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 ਆਏ, ਬਹੁਤ ਪਿਆਰ।
ਇੰਨਾ ਪਿਆਰ ਕਰਦਾ ਮੈਨੂੰ ਇਹ।
ਨਹੀਂ, ਬੜਾ ਪਿਆਰ, ਬੜਾ ਸਤਿਕਾਰ। ਮੈਂ ਭਾਜੀ ਉਹਨਾਂ ਦੇ ਬੜੀਆਂ ਬਲੇਸਿੰਗਸ ਰਹੀਆਂ ਨੇ, ਉਹ ਤਾਂ ਆਲ ਉਹਨਾਂ ਦੇ ਜਿਵੇਂ ਹੈਗਾ ਨਾ ਡਿਪੈਂਡੈਂਟ, ਪਰ ਭਾਜੀ ਭਾਜੀ ਨਹੀਂ ਸੀ, ਨਹੀਂ ਭਾਜੀ ਨੇ ਕੀਤਾ।
ਤੁਸੀਂ ਐਡਾ ਵੱਡਾ ਸੈਕਰੀਫਾਈਸ ਕੀਤਾ। ਮੈਂ ਨਾ ਮੈਂ ਲਾਈਕ ਜਿਸ ਤਰ੍ਹਾਂ ਇਹ ਸਟੋਰੀ ਸੁਣਾ ਰਹੇ ਸੀਗੇ ਨਾ, ਮੈਂ ਇਮੋਸ਼ਨਲ ਹੋ ਰਿਹਾ ਸੀ।
ਐਂਡ ਕੀ ਹੋਊਗਾ ਇਹਦਾ?
ਨਹੀਂ ਨਹੀਂ, ਮੈਂ ਬੜਾ ਇਮੋਸ਼ਨਲ ਹੋ ਗਿਆ ਸੀ। ਮੈਂ ਕਿਹਾ ਕੀ ਬਾਤ ਹੈ। ਮੈਂ ਫਿਰ ਨਾ ਜਦ ਐਂਡ ਤੱਕ ਆਇਆ, ਮੈਂ ਕਿ ਇਹਨਾਂ ਨੇ ਕੀ ਸੈਕਰੀਫਾਈਸ ਕੀਤਾ ਹੈ, ਮੈਂ ਕਿ ਫਿਰ ਉਹ ਫਿਰ ਪਤਾ ਲੱਗਿਆ ਕਿ ਸੈਕਰੀਫਾਈਸ ਐਕਚੁਅਲੀ ਭੱਲਾ ਸਾਹਿਬ।
ਭੱਲਾ ਸਾਹਿਬ ਦਾ ਸੀ, ਭੱਲਾ ਸਾਹਿਬ ਦਾ।
ਯਾਰ ਮੈਂ ਕਹਿ ਸਕਦਾ ਕਿ ਅਹ, ਮੈਂ ਇੱਕ ਦੋ ਲੈਜੈਂਡ ਸਾਹਮਣੇ ਬੈਠਾ, ਮੈਨੂੰ ਪਤਾ ਹੈ ਕਿ ਅੱਜ ਤੋਂ ਦਸ ਸਾਲ ਬਾਅਦ ਜਦ ਆਪਾਂ ਬੈਠੇ ਹੋਵਾਂਗੇ, ਕਦੇ ਇਸ ਕਨਵਰਸੇਸ਼ਨ ਨੂੰ ਚੱਕ ਕੇ ਦੇਖਾਂਗੇ ਨਾ, ਅਸੀਂ ਤੁਹਾਡੀ ਜਰਨੀਜ਼ ਦੇਖੀਆਂ ਨੇ, ਹੈ ਨਾ? ਤੇ ਬਿੰਨੂ ਢਿੱਲੋਂ ਸਾਹਿਬ, ਜਦ ਵੀ ਹੁਣ ਇੱਕ ਮੇਨ ਲੀਡ ਦੇ ਤੌਰ ਤੇ ਆਉਂਦੇ ਹੋ ਅੱਜ, ਫਿਰ ਇਹੋ ਜਿਹੇ ਸੈਕਰੀਫਾਈਸਸ ਕਿੰਨੇ ਕੁ ਯਾਦ ਆਉਂਦੇ ਨੇ?
ਬਹੁਤ ਬਹੁਤ ਸਾਰੇ ਐਕਚੁਅਲੀ ਬੇਸਿਕ ਜਿਹੜੇ ਨਾ ਅਹ, ਉਹੀ ਕੰਨਾਂ ਦੁਆਲੇ, ਕੰਨਾਂ ਦੇ ਵਿਚਾਲੇ ਦਿਮਾਗ ਤਾਂ ਹੀ ਰਹਿੰਦਾ ਜੇ ਪਿਛਲੀਆਂ ਚੀਜ਼ਾਂ ਨੂੰ ਤੁਸੀਂ ਯਾਦ ਰੱਖਦੇ ਹੋ, ਕਿਹਨੇ ਕਿਹਨੇ ਤੁਹਾਡੀ ਹੱਥ ਫੜ ਕੇ ਉੱਤੇ ਚੜਾਇਆ, ਕਿਹਨੇ ਕਿਹਨੇ ਤੁਹਾਡੀ ਹੈਲਪ ਕੀਤੀ, ਕਿਉਂਕਿ ਤੁਸੀਂ ਉਦਾਂ ਹੀ ਨਹੀਂ ਬਣਦੇ। ਮੈਂ ਸੋਚ ਹੀ ਨਹੀਂ ਸਕਦਾ ਸੀ ਮੈਂ ਮੇਨ ਲੀਡ ਚ ਆਉਣਾ, ਕਿਉਂਕਿ
ਮੈਨੂੰ ਪਹਿਲੀ ਵਾਰੀ ਜੇ ਐਜ਼ ਅ ਹੀਰੋ ਸਟੈਬਲਿਸ਼ ਹੋਇਆ ਨਾ, that was ਉਹ ਫਿਲਮ ਸਾਡੀ ਵੇਖ ਬਰਾਤਾਂ ਚੱਲੀ।
ਵੇਖ ਬਰਾਤਾਂ ਚੱਲੀਆਂ, ਵੇਖ ਬਰਾਤਾਂ ਚੱਲੀਆਂ ਸੀ, ਹਾਂਜੀ ਐਗਜ਼ੈਕਟ।
ਕਮਾਲ ਦਾ ਉਹਦੇ ਵਿੱਚ ਐਕਟ ਸੀ, ਇੱਕ ਮਜਬੂਰ ਬਾਪ, ਇੱਕ ਅਮ, ਬੱਚਾ ਜਿਹੜਾ ਬ- ਅ, ਬੱਸ ਨੂੰ ਉੱਥੇ ਹਰਿਆਣੇ ਲੈ ਜਾਂਦਾ ਸੀ ਕੁੜੀ ਦੀ ਖਾਤਰ, ਔਰ ਅੱਗੋਂ ਕੈਮਿਸਟਰੀ ਕਵਿਤਾ ਕੌਸ਼ਲ ਜੀ ਨਾਲ ਇਹਨਾਂ ਦੀ ਕਮਾਲ ਦੀ ਸੀਗੀ ਉਹਨਾਂ ਦੀ।
ਬਹੁਤ ਬਹੁਤ ਅੱਛਾ।
ਉਹ ਬਹੁਤ ਵਧੀਆ ਸੀ ਉਹ 'ਚ
ਹਿੰਦੀ ਤਾਂ, ਅਮ, ਹਰਿਆਣਵੀ ਤਾਂ ਉਹਨਾਂ ਦੇ ਮੂੰਹ ਤੇ ਇੰਨੀ ਸਜਦੀ ਆ ਨਾ, ਮੈਂ ਤਾਂ ਕਹਿੰਦਾ she is made for Haryanvi dialogues.
Haryanvi character ਜਿਹਾ।
ਜੀ ਜੀ।
Character ਐਡਾ ਪਿਆਰਾ ਸੀ ਉਹ।
ਬਿਲਕੁਲ ਬਿਲਕੁਲ ਸੋ
ਠੀਕ ਹੈ ਕਿ ਨਹੀਂ? ਸੋ ਉਹ ਜਦੋਂ ਸਾਡੀ ਕੋਈ ਫਿਲਮ ਕਾਸਟ ਵੀ ਹੁੰਦੀ ਆ ਕਿਸੇ ਡਾਇਰੈਕਟਰ ਕੋਲ, ਪ੍ਰੋਡਿਊਸਰ ਕੋਲ, ਇੱਕ ਦੂਜੇ ਨੂੰ ਕਹਿੰਦੇ ਭਾਜੀ ਆਹ ਰੋਲ 'ਚ ਜੇ ਭੱਲਾ ਸਾਹਿਬ ਆ ਜਾਣ, ਜੇ ਭਾਜੀ ਆਹ ਤੁਸੀਂ ਬਿੰਨੂ ਨੂੰ ਲੈ ਜਾਓ। ਹੁਣ ਮੈਂ ਇੱਕ ਐਗਜ਼ਾਮਪਲ ਦਊਂਗਾ। ਸਾਡੀ ਇੱਕ ਫਿ- ਅਸੀਂ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ, ਮੈਂ ਤੇ ਬਿੰਨੂ, ਅਹ, ਗਿੱਪੀ ਜੀ ਦੀ ਉਹ ਲੱਕੀ ਦੀ ਅਨਲੱਕੀ ਸਟੋਰੀ।
ਜਾਂ ਲੱਕੀ ਦੀ ਅਨਲੱਕੀ ਸਟੋਰੀ, ਹਾਂਜੀ
ਹਾਂਜੀ ਹਾਂਜੀ।
ਇਹਦੀ ਮੈਂ ਕੁਰਬਾਨੀ ਦੀ ਗੱਲ ਦੱਸਦਾ ਵੀ ਅ, ਉਹ ਫਿਲਮ ਦੇ ਵਿੱਚ ਅਸੀਂ ਵੈਨਿਟੀ 'ਚ ਬੈਠੇ ਸੀਗੇ, ਮੈਂ ਤੇ ਬਿੰਨੂ, ਤੇ ਸਾਡੇ ਕੋਲ ਇੱਕ ਪ੍ਰੋਡਿਊਸਰ ਆਇਆ ਵੀ ਇੱਕ ਫਿਲਮ ਕਰਨੀ ਆ।
ਹਾਂਜੀ,
ਅ, ਉਹ ਫਿਲਮ ਦਾ ਨਾਂ ਸੀ ਨੋਟੀ ਜੱਟ।
ਨੋਟੀ ਜੱਟ।
ਵੀ ਭੱਲਾ ਜੀ ਤੁਹਾਨੂੰ ਲੈਣਾ ਤੇ ਤੁਹਾਡਾ ਇੰਨਾ ਬਜਟ ਆ, ਤੁਹਾਡਾ ਇੰਨਾ, ਤੁਹਾਡਾ ਇੰਨਾ, ਸਾਡਾ ਇੱਕ ਹੀਰੋ ਘਟਦਾ, ਹੀਰੋ ਕਿਹੜਾ ਲਈਏ? ਮੈਂ ਕਿਹਾ ਤੁਸੀਂ ਹੀਰੋ ਤੀਜਾ ਕਰਨਾ ਕੀ ਆ? ਉਸ ਵੇਲੇ ਸਾਡੀ ਕੈਰੀ ਔਨ ਹਿੱਟ ਹੋਈ, ਸਾਡੇ ਕੋਲ ਦਸ ਬਾਰਾਂ ਫਿਲਮਾਂ ਮ- ਮਹੀਨੇ ਅੱਧੀਆਂ ਸਾਲ ਦੀਆਂ ਹੁੰਦੀਆਂ ਸੀ।
ਹੈਗੀਆਂ ਸੀ, ਹਾਂ।
ਮੈਂ ਕਿਹਾ ਬਿੰਨੂ ਨਾਲ ਬੈਠਾ, ਤੁਸੀਂ ਬਿੰਨੂ ਨੂੰ ਕਿਉਂ ਨਹੀਂ ਲੈਂਦੇ? ਤੁਹਾਡਾ ਹੀਰੋ ਦਾ ਪਰਪਸ ਵੀ, ਤੁਹਾਡਾ ਕਾਮੇਡੀਅਨ ਦਾ ਪਰਪਸ ਵੀ ਸੋਲਵ ਕਰੂ। ਮੈਂ ਵੀ ਮੈਂ ਬਿੰਨੂ ਨੂੰ ਕ- ਨਾਲ ਦੀ ਵੈਨਿਟੀ 'ਚ ਸੀ, ਮੈਂ ਕਿਹਾ ਬਿੰਨੂ ਤੁਹਾਡੇ ਕੋਲ ਬੰਦੇ ਆ ਰਹੇ ਆ, ਡਿਸਕਸ ਕਰ ਲਿਓ। ਉਹ ਅੱਗੋਂ ਫਿਰ ਬਿੰਨੂ ਨੇ ਆਪਣਾ ਰੇਟ ਦੱਸਿਆ ਉਹਨਾਂ ਨੂੰ। ਉੱਥੋਂ ਫਿਰ ਜਦੋਂ ਰੇਟ ਦੱਸਿਆ ਤੇ ਫਿਰ ਉਹ ਕਹਿੰਦੇ ਭਾਜੀ ਹੁਣ ਤਾਂ ਰੇਟ ਸਾਡਾ ਬਹੁਤ ਵੱਧ ਗਿਆ, ਫਿਰ ਆਪਾਂ ਨੂੰ ਇੱਕ ਬੰਦਾ ਛੱਡਣਾ ਪੈਣਾ। ਤੇ ਬਿੰਨੂ ਕਹਿੰਦਾ ਭਾਜੀ ਭੱਲਾ ਭਾਈ ਛੱਡ ਦੋ।
ਆਈ ਥਾਟ ਕਿ ਇਹ ਸੀਰੀਅਸ ਜਾ।
ਸੋ ਭਾਜੀ ਐਡਾ ਭਾਜੀ ਮੈਂ ਦਿਲੋਂ ਫਿਲਮ 'ਚ ਨਹੀਂ ਹੈਗਾ, ਉਹ ਹਾਲੇ ਮੁੜ ਕੇ ਮੇਰੇ ਕੋਲ ਆਏ ਨਹੀਂ ਹੈਗੇ।
ਆਏ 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 ਆਏ, ਬਹੁਤ ਪਿਆਰ।
ਇੰਨਾ ਪਿਆਰ ਕਰਦਾ ਮੈਨੂੰ ਇਹ।
ਨਹੀਂ, ਬੜਾ ਪਿਆਰ, ਬੜਾ ਸਤਿਕਾਰ। ਮੈਂ ਭਾਜੀ ਉਹਨਾਂ ਦੇ ਬੜੀਆਂ ਬਲੇਸਿੰਗਸ ਰਹੀਆਂ ਨੇ, ਉਹ ਤਾਂ ਆਲ ਉਹਨਾਂ ਦੇ ਜਿਵੇਂ ਹੈਗਾ ਨਾ ਡਿਪੈਂਡੈਂਟ, ਪਰ ਭਾਜੀ ਭਾਜੀ ਨਹੀਂ ਸੀ, ਨਹੀਂ ਭਾਜੀ ਨੇ ਕੀਤਾ।
ਤੁਸੀਂ ਐਡਾ ਵੱਡਾ ਸੈਕਰੀਫਾਈਸ ਕੀਤਾ। ਮੈਂ ਨਾ ਮੈਂ ਲਾਈਕ ਜਿਸ ਤਰ੍ਹਾਂ ਇਹ ਸਟੋਰੀ ਸੁਣਾ ਰਹੇ ਸੀਗੇ ਨਾ, ਮੈਂ ਇਮੋਸ਼ਨਲ ਹੋ ਰਿਹਾ ਸੀ।
ਮੈਨੂੰ ਲੱਗਦਾ ਜਿਹੜਾ ਐਂਡ ਕੀ ਹੋਊਗਾ ਇਹਦਾ।
ਨਹੀਂ ਨਹੀਂ, ਮੈਂ ਬੜਾ ਇਮੋਸ਼ਨਲ ਹੋ ਗਿਆ ਸੀ। ਮੈਂ ਕਿਹਾ ਕੀ ਬਾਤ ਹੈ। ਮੈਂ ਫਿਰ ਨਾ ਜਦ ਐਂਡ ਤੱਕ ਆਇਆ, ਮੈਂ ਕਿ ਇਹਨਾਂ ਨੇ ਕੀ ਸੈਕਰੀਫਾਈਸ ਕੀਤਾ ਹੈ, ਮੈਂ ਕਿ ਫਿਰ ਉਹ ਫਿਰ ਪਤਾ ਲੱਗਿਆ ਕਿ ਸੈਕਰੀਫਾਈਸ ਐਕਚੁਅਲੀ ਭੱਲਾ ਸਾਹਿਬ ਦਾ ਸੀ।
ਭੱਲਾ ਸਾਹਿਬ ਦਾ ਸੀ, ਭੱਲਾ ਸਾਹਿਬ ਦਾ।
ਬਟ ਯਾਰ ਮੈਂ ਕਹਿ ਸਕਦਾ ਕਿ ਅਹ, ਮੈਂ ਇੱਕ ਦੋ ਲੈਜੈਂਡ ਸਾਹਮਣੇ ਬੈਠਾ, ਮੈਨੂੰ ਪਤਾ ਹੈ ਕਿ ਅੱਜ ਤੋਂ ਦਸ ਸਾਲ ਬਾਅਦ ਜਦ ਆਪਾਂ ਬੈਠੇ ਹੋਵਾਂਗੇ, ਕਦੇ ਇਸ ਕਨਵਰਸੇਸ਼ਨ ਨੂੰ ਚੱਕ ਕੇ ਦੇਖਾਂਗੇ ਨਾ, ਅਸੀਂ ਤੁਹਾਡੀ ਜਰਨੀਜ਼ ਦੇਖੀਆਂ ਨੇ, ਹੈ ਨਾ? ਤੇ ਬਿੰਨੂ ਢਿੱਲੋਂ ਸਾਹਿਬ, ਜਦ ਵੀ ਹੁਣ ਇੱਕ ਮੇਨ ਲੀਡ ਦੇ ਤੌਰ ਤੇ ਆਉਂਦੇ ਹੋ ਅੱਜ, ਫਿਰ ਇਹੋ ਜਿਹੇ ਸੈਕਰੀਫਾਈਸਸ ਕਿੰਨੇ ਕੁ ਯਾਦ ਆਉਂਦੇ ਨੇ?
ਬਹੁਤ ਬਹੁਤ ਸਾਰੇ ਐਕਚੁਅਲੀ ਬੇਸਿਕ ਜਿਹੜੇ ਨਾ ਉਹੀ ਕੰਨਾਂ ਦੁਆਲੇ, ਕੰਨਾਂ ਦੇ ਵਿਚਾਲੇ ਦਿਮਾਗ ਤਾਂ ਹੀ ਰਹਿੰਦਾ ਜੇ ਪਿਛਲੀਆਂ ਚੀਜ਼ਾਂ ਨੂੰ ਤੁਸੀਂ ਯਾਦ ਰੱਖਦੇ ਹੋ, ਕਿਹਨੇ ਕਿਹਨੇ ਤੁਹਾਡੀ ਹੱਥ ਫੜ ਕੇ ਉੱਤੇ ਚੜਾਇਆ, ਕਿਹਨੇ ਕਿਹਨੇ ਤੁਹਾਡੀ ਹੈਲਪ ਕੀਤੀ, ਕਿਉਂਕਿ ਤੁਸੀਂ ਉੱਦਾਂ ਹੀ ਨਹੀਂ ਬਣਦੇ। ਮੈਂ ਸੋਚ ਹੀ ਨਹੀਂ ਸਕਦਾ ਸੀ ਮੈਂ ਮੇਨ ਲੀਡ ਚ ਆਉਣਾ, ਕਿਉਂਕਿ
ਮੈਨੂੰ ਪਹਿਲੀ ਵਾਰੀ ਜੇ ਐਜ਼ ਅ ਹੀਰੋ ਸਟੈਬਲਿਸ਼ ਹੋਇਆ ਨਾ, that was ਉਹ ਫਿਲਮ ਸਾਡੀ ਵੇਖ ਬਰਾਤਾਂ ਚੱਲੀ।
ਵੇਖ ਬਰਾਤਾਂ ਚੱਲੀਆਂ, ਹਾਂ ਵੇਖ ਬਰਾਤਾਂ ਚੱਲੀਆਂ ਸੀ, ਹਾਂਜੀ ਐਗਜ਼ੈਕਟ।
ਕਮਾਲ ਦਾ ਉਹਦੇ ਵਿੱਚ ਐਕਟ ਸੀ, ਇੱਕ ਮਜਬੂਰ ਬਾਪ, ਇੱਕ ਅਮ, ਬੱਚਾ ਜਿਹੜਾ ਬ- ਅ, ਬੱਸ ਨੂੰ ਉੱਥੇ ਹਰਿਆਣੇ ਲੈ ਜਾਂਦਾ ਸੀ ਕੁੜੀ ਦੀ ਖਾਤਰ, ਔਰ ਅੱਗੋਂ ਕੈਮਿਸਟਰੀ ਕਵਿਤਾ ਕੌਸ਼ਲ ਜੀ ਨਾਲ ਇਹਨਾਂ ਦੀ ਕਮਾਲ ਦੀ ਸੀਗੀ ਉਹਨਾਂ ਦੀ।
ਬਹੁਤ ਬਹੁਤ ਅੱਛਾ।
ਉਹ ਬਹੁਤ ਵਧੀਆ ਸੀ, ਉਹ 'ਚ
ਹਿੰਦੀ ਤਾਂ, ਅਮ, ਹਰਿਆਣਵੀ ਤਾਂ ਉਹਨਾਂ ਦੇ ਮੂੰਹ ਤੇ ਇੰਨੀ ਸੱਜਦੀ ਆ ਨਾ, ਮੈਂ ਤਾਂ ਕਹਿੰਦਾ she is made for Haryanvi dialogues.
Haryanvi character ਜਿਹਾ।
ਜੀ ਜੀ।
Character ਐਡਾ ਪਿਆਰਾ ਸੀ ਉਹ।